ਸਤਿ ਸ਼੍ਰੀ ਅਕਾਲ ਵੀਰੋ। ਆ ਜਿਹੜਾ ਰੋਟਾਵੇਟਰ ਤੁਸੀਂ ਦੇਖ ਰਹੇ ਹੋ, ਪ੍ਰਾਈਮ ਐਗਰੀਟੈਕ ਦਾ ਹੈਵੀ ਅਰਥ ਮਾਡਲ, ਇਹ ਹੋ ਸਕਦਾ ਤੁਹਾਡਾ ਸਿਰਫ 1000 ਰੁਪਏ ਦੇ ਵਿੱਚ। 1000 ਰੁਪਏ ਦੇ ਵਿੱਚ ਤੁਹਾਨੂੰ ਰੋਟਾਵੇਟਰ ਮਿਲ ਸਕਦਾ। ਹੁਣ ਕਿਵੇਂ, ਉਹ ਸਾਰੀ ਦੀ ਸਾਰੀ ਤੁਹਾਨੂੰ ਵੀਡੀਓ ਜੋ ਅਪਲੋਡ ਅੱਗੇ, ਤੁਸੀਂ ਪੂਰੀ ਦੀ ਪੂਰੀ ਵੀਡੀਓ ਸੁਣੋ, ਕੀ ਟਰਮ ਕੰਡੀਸ਼ਨ ਆ, ਕੀ ਪ੍ਰੋਸੈਸ ਆ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਊਗਾ। ਸੋ ਪ੍ਰਾਈਮ ਐਗਰੀਟੈਕ ਦੇ ਵਿੱਚ ਸੁਨਹਿਰੀ ਮੌਕਾ, 1000 ਦੇ ਵਿੱਚ, ਸਿਰਫ ਮਾਤਰ 1000 ਰੁਪਏ ਦੇ ਵਿੱਚ 8 ਫੁੱਟਾ ਰੋਟਾਵੇਟਰ ਜੋ ਜਿੱਤਣ ਦਾ ਤੇ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ ਵੀਰੋ, ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਪਾਂ ਇੱਕ ਸਕੀਮ ਤੁਹਾਡੇ ਵਾਸਤੇ ਚਾਲੂ ਕੀਤੀ ਹੈਗੀ, ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਹੋਏ ਨੇਗੇ। ਆਪਣਾ ਪ੍ਰਾਈਮ ਐਗਰੀਟੈਕ ਦਾ ਜਿਹੜਾ ਰੋਟਾਵੇਟਰ ਹੁੰਦਾ ਗਾ, ਇਹਦੀ ਤੁਸੀਂ ਬੁਕਿੰਗ ਕਰਵਾਉਣੀ ਹੈਗੀ। ਬੁਕਿੰਗ ਦਾ ਜਿਹੜੀ ਅਮਾਉਂਟ ਹੈਗਾ, ਆਪਾਂ ਰੱਖਿਆ ਹੈਗਾ 1000 ਰੁਪਈਆ। 1000 ਰੁਪਏ ਦੇ ਵਿੱਚ ਤੁਸੀਂ ਆਪਣੇ ਰੋਟਾਵੇਟਰ ਦੀ ਬੁਕਿੰਗ ਕਰਵਾਉਣੀ ਹੈਗੀ। ਅੱਜ ਤਰੀਕ ਹੋ ਗਈ 11 ਜੁਲਾਈ। 11 ਜੁਲਾਈ ਤੋਂ ਲੈ ਕੇ ਜੁਲਾਈ ਮਹੀਨੇ ਦੇ ਐਂਡ ਤੱਕ ਜਿੰਨੀਆਂ ਵੀ ਬੁਕਿੰਗਾਂ ਆਪਣੇ ਕੋਲੇ ਹੋਣਗੀਆਂ, ਉਹ ਸਾਰੇ ਵੀਰਾਂ ਦੇ ਵਿੱਚੋਂ ਕਿਸੇ ਇੱਕ ਨੂੰ ਆਪਾਂ ਪ੍ਰਾਈਮ ਐਗਰੀਟੈਕ ਦਾ ਜਿਹੜਾ ਰੋਟਾਵੇਟਰ ਆ, ਬਿਲਕੁਲ ਫ੍ਰੀ ਆਫ ਕਾਸਟ ਦੇਵਾਂਗੇ, ਠੀਕ ਹੈ। ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ, ਉਹਨਾਂ ਦੇ ਵਿੱਚੋਂ ਕਿਸੇ ਇੱਕ ਵੀਰ ਨੂੰ ਇਹ ਜਿਹੜਾ ਪ੍ਰਾਈਮ ਐਗਰੀਟੈਕ ਦਾ ਆਪਣਾ 8 ਫੁੱਟਾ ਰੋਟਾਵੇਟਰ ਹੈਗਾ, ਉਹ ਆਪਾਂ ਫ੍ਰੀ ਆਫ ਕਾਸਟ ਦੇਵਾਂਗੇ। ਤੇ ਬਾਕੀ ਜਿਹੜੇ ਵੀਰ, ਜਿੰਨੇ ਵੀ ਵੀਰ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਆਪਾਂ ਨੂੰ ਬੁਕਿੰਗ ਕਰਾਉਣਗੇ, ਉਹ ਜਦੋਂ ਵੀ ਕਦੇ ਵੀ ਲਾਈਫ ਦੇ ਵਿੱਚ ਆਪਣੇ ਤੋਂ ਕੋਈ ਵੀ ਪ੍ਰੋਡਕਟ ਲੈਣਗੇ, ਮਤਲਬ ਚਾਹੇ ਤੁਸੀਂ ਤਾਇਓ ਦੇ ਆਪਣੇ ਰੋਟਾਵੇਟਰ ਵਾਸਤੇ ਬਲੇਡ ਲੈਂਦੇ ਹੋਗੇ, ਠੀਕ ਹੈ, ਇਹਦੇ ਵਿੱਚ ਆਪਣੇ ਕੋਲੇ L type, LJF type, LC type super seeder ਦੇ ਬਲੇਡ ਹੋ ਗਏ ਜਿਵੇਂ, ਹਨਾ, ਤੇ ਚਾਹੇ ਮਾਸੀਓ ਦੇ ਰੋਟਾਵੇਟਰ ਦੇ ਬਲੇਡ ਹੋ ਗਏ, ਕਿਸੇ ਵੀ ਤਰ੍ਹਾਂ ਦਾ ਤੁਸੀਂ ਤਾਇਓ ਦਾ ਬਲੇਡ ਲੈਣਾਗਾ ਤਾਂ ਬਲੇਡ ਦਾ ਜਾਂ ਕਿਸੇ ਵੀ ਪ੍ਰੋਡਕਟ ਦਾ ਜਿੰਨਾ ਵੀ ਤੁਹਾਡਾ ਬਿੱਲ ਬਣੂਗਾ, ਉਹਦੇ ਵਿੱਚੋਂ 1000 ਰੁਪਇਆ ਤੁਹਾਡਾ ਲੈਸ ਕਰ ਦਿੱਤਾ ਜਾਊਗਾ। ਤੇ ਉਸ ਤੋਂ ਇਲਾਵਾ ਜੇ ਤੁਸੀਂ ਕੋਈ PTO shaft, ਐਨੀ ਵੀ ਕੋਈ ਵੀ ਚੀਜ਼, ਮਤਲਬ ਐਗਰੀਕਲਚਰ ਦੀ ਜਿਹੜੀ ਵੀ ਆਪਣੇ ਕੋਲੇ ਅਵੇਲੇਬਲ ਹੁੰਦੀ ਆ, ਇਹਨਾਂ ਚੋਂ ਕੋਈ ਵੀ ਪ੍ਰੋਡਕਟ ਜੇ ਤੁਸੀਂ ਖਰੀਦੋਗੇ ਤਾਂ ਤੁਹਾਡਾ 1000 ਰੁਪਇਆ ਉਦੋਂ ਲੈਸ ਕਰ ਦਿੱਤਾ ਜਾਊਗਾ। ਦੂਜੀ ਗੱਲ, ਇੱਕ ਰੋਟਾਵੇਟਰ ਤਾਂ ਆਪਾਂ ਕਿਸੇ ਨਾ ਕਿਸੇ ਵੀਰ ਨੂੰ ਦੇਣਾ ਹੀ ਦੇਣਾਗਾ, ਤੇ 20 ਤਰੀਕ ਨੂੰ ਇੱਕ ਆਪਾਂ ਤਾਇਓ ਦੇ ਬਲੇਡਾਂ ਦਾ ਸੈੱਟ, ਠੀਕ ਹੈ, ਤੁਹਾਡੇ ਕੋਲੇ 7 ਫੁੱਟਾ, 8 ਫੁੱਟਾ, 9 ਫੁੱਟਾ ਕੋਈ ਵੀ ਸਾਈਜ਼ ਦਾ ਰੋਟਾਵੇਟਰ ਚੱਲਦਾਗਾ, ਉਹ ਰੋਟਾਵੇਟਰ ਵਾਸਤੇ ਤੁਹਾਨੂੰ ਬਲੇਡ ਦੇ ਸੈੱਟ ਦਾ ਇੱਕ ਆਪਾਂ ਗਿਫਟ ਕੱਢਣਾਗਾ, ਉਹ ਆਪਾਂ ਤੁਹਾਨੂੰ ਦੇਵਾਂਗੇ 20 ਜੁਲਾਈ ਨੂੰ, ਠੀਕ ਹੈ। ਮਤਲਬ ਦੋ ਚੀਜ਼ਾਂ ਦੇ ਵਿੱਚ ਤੁਹਾਡੇ ਜਿਹੜੇ ਚਾਂਸ ਨੇਗੇ, 20 ਜੁਲਾਈ ਨੂੰ ਰੋਟਾਵੇਟਰ ਦੇ ਬਲੇਡ ਦੇ ਸੈੱਟ ਤੇ, ਤੇ 1 ਤਰੀਕ ਨੂੰ ਜਿਹੜਾ ਆਪਣਾ ਅਗਸਤ ਮਹੀਨੇ ਦੀ 1 ਤਰੀਕ ਆਊਗੀ, 1 ਅਗਸਤ ਨੂੰ ਰੋਟਾਵੇਟਰ ਤੁਹਾਡੇ ਚੋਂ ਕਿਸੇ ਵੀ ਵੀਰ ਦੇ ਘਰੇ ਜਾ ਸਕਦਾ ਗਾ, ਠੀਕ ਹੈ। 1000 ਰੁਪਈਆ ਤੁਸੀਂ ਬੁਕਿੰਗ ਦਾ ਪਾਉਣਾਗਾ, ਠੀਕ ਹੈ। ਉਹਦੇ ਵਾਸਤੇ ਕੀ ਹੈ, ਜਿਹੜਾ ਆਪਣਾ ਇਹ ਸਕੈਨਰ ਹੈਗਾ, ਐਸ ਸਕੈਨਰ ਦੇ ਉੱਤੇ ਤੁਸੀਂ ਪੇਮੈਂਟ ਕਰਨੀ ਹੈਗੀ। 1000 ਰੁਪਈਆ ਪੇਮੈਂਟ ਕਰਕੇ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ 950194 09739, ਇਹ ਮੇਰਾ ਆਪਣਾ ਨੰਬਰ ਹੈਗਾ। ਇਸ ਨੰਬਰ ਦੇ ਉੱਤੇ ਤੁਸੀਂ ਸਕਰੀਨਸ਼ਾਟ ਮੈਨੂੰ ਪਾ ਦੇਣਾਗਾ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਜਿਹੜੀ ਤੁਹਾਡੀ ਬੁਕਿੰਗ ਦੀ ਰਿਸਿਪਟ ਹੈਗੀ, ਤੁਹਾਡੇ ਫੋਨ ਤੇ ਅਵੇਲੇਬਲ ਹੋ ਜੂਗੀ। ਨਹੀਂ ਤਾਂ ਤੁਸੀਂ ਆਫਲਾਈਨ ਜੇ ਸਾਡੇ ਤੱਕ ਮਤਲਬ ਆਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਸਾਡੇ ਸ਼ੋਰੂਮ, ਪ੍ਰਾਈਮ ਐਗਰੀਟੈਕ ਦਾ ਸ਼ੋਰੂਮ ਸਾਡਾ ਜਿਹੜਾ ਹੈਗਾ ਗਾ, ਇੰਦਰਲੋਕ ਐਵਨਿਊ ਬਰਨਾਲਾ, ਇੱਥੇ ਤੁਸੀਂ ਪਹੁੰਚ ਸਕਦੇ ਹੋਗੇ ਤੇ ਇੱਥੋਂ ਤੁਸੀਂ ਆ ਕੇ ਆਪਣੀ ਡਾਇਰੈਕਟ ਜਿਹੜੀ ਬੁਕਿੰਗ ਕਰਵਾ ਸਕਦੇ ਹੋਗੇ, ਠੀਕ ਹੈ। ਗਰਚਾ ਰੋਡ ਦੇ ਬਿਲਕੁਲ ਸਾਹਮਣੇ, ITI ਚੌਂਕ ਤੋਂ ਜਦੋਂ ਆਪਾਂ ਬਰਨਾਲੇ ਤੋਂ ਸੰਗਰੂਰ ਵੱਲ ਨੂੰ ਜਾਂਦੇ ਹਾਂ, ਧਨੌਲੇ ਵੱਲ ਨੂੰ, ਤਾਂ ਹੋਟਲ ਮਿਲਨ ਦੇ ਬਿਲਕੁਲ ਸਾਹਮਣੇ ਗੇਟ ਹੈਗਾ ਕਲੋਨੀ ਦਾ, ਤੇ ਇੱਥੇ ਤੁਸੀਂ ਆ ਕੇ ਸਾਡੇ ਕੋਲੇ ਆਫਲਾਈਨ ਬੁਕਿੰਗ ਵੀ ਕਰਵਾ ਸਕਦੇ ਹੋ। ਬਾਕੀ ਮੈਂ ਤੁਹਾਨੂੰ ਰੋਟਾਵੇਟਰ ਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇ ਦਿਆਂ, ਠੀਕ ਹੈ। ਰੋਟਾਵੇਟਰ ਆਪਣਾ 1323 ਦਾ ਹੈਵੀ ਉੱਪਰਲਾ ਗੇਅਰ, 5 ਲੀਟਰ ਬਾਡੀ ਵਾਲਾ, ਠੀਕ ਹੈ। 5 mm ਦੀ ਬਾਡੀ ਹੈਗੀ, 3 mm ਦਾ ਫਰੰਟ ਬੀਮ ਆ, ਫੁੱਲ ਸਟਿਫਨਰ ਦੇ ਵਿੱਚ ਹੈਗਾ, ਠੀਕ ਹੈ। ਸਾਈਡ ਪਲੇਟਾਂ 10 mm ਦੀਆਂ, 21 36 28 ਦਾ ਸਾਈਡ ਗੇਅਰ, ਤਾਇਓ ਦੇ ਸਪਰਿੰਗ ਸਟੀਲ ਦੇ ਬਲੇਡ, 7290 ਦੀ ਰੂਟਰ ਪਾਈਪ, ਮਤਲਬ ਕੰਪਲੀਟ ਫੁੱਲੀ ਹੈਵੀ ਤੇ ਫੁੱਲੀ ਐਕੂਰੇਟ ਚੱਲਣ ਵਾਲਾ ਰੋਟਾਵੇਟਰ ਹੈਗਾ। ਆਲੂਆਂ ਦੀ ਖੇਤ ਦੀ ਤਿਆਰੀ ਕਰਨ ਵਾਸਤੇ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਆਪਣਾ ਰੋਟਾਵੇਟਰ ਸਭ ਤੋਂ ਵਧੀਆ ਪਰਫਾਰਮੈਂਸ ਦੇਊਗਾ, ਚਾਹੇ ਤੁਸੀਂ ਫੁੱਲ ਪਰਾਲੀ ਦੇ ਵਿੱਚ ਚਲਾ ਲਿਓ। ਇਸ ਚੀਜ਼ ਦੀ ਗਾਰੰਟੀ ਹੈਗੀ ਮੇਰੀ ਵੀ ਆਪਣਾ ਰੋਟਾਵੇਟਰ ਸਭ ਤੋਂ ਜ਼ਿਆਦਾ ਵਧੀਆ ਪਰਫਾਰਮ ਕਰੂਗਾ। ਮਿੱਟੀ ਵੀ ਬਰੀਕ ਕਰੂਗਾ, ਭਰੂਗਾ ਨਹੀਂ, ਕਿਉਂਕਿ ਇਹਦੇ ਵਿੱਚ ਉੱਪਰ ਸਪੇਸ ਬਹੁਤ ਆ। 21 36 28 ਗੇਅਰ ਲੱਗਿਆ ਹੋਣ ਕਰਕੇ ਇਹਦੀ ਹਾਈਟ ਹੈਗੀ ਜਿਹੜੀ ਆਮ ਰੋਟਾਵੇਟਰਾਂ ਨਾਲੋਂ ਜ਼ਿਆਦਾ ਹੈਗੀ। ਤੇ ਤੁਹਾਨੂੰ ਬੈਸਟ ਕੁਆਲਿਟੀ ਦਾ ਰੋਟਾਵੇਟਰ 1000 ਰੁਪਏ ਦੇ ਵਿੱਚ ਤੁਹਾਡੇ ਘਰੇ ਜਾ ਸਕਦਾ ਗਾ। ਇਹ ਬੁਕਿੰਗ ਕਰਵਾਉਣ ਵਾਸਤੇ ਦਿੱਤਾ ਜਿਹੜਾ ਨੰਬਰ ਹੈਗਾ, ਇਸ ਨੰਬਰ ਤੇ ਕਾਲ ਕਰ ਲਓ। ਦੋਨਾਂ ਚੋਂ ਕਿਸੇ ਵੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋਗੇ। ਜੇ ਮੇਰੇ ਤੋਂ 950 ਵਾਲੇ ਨੰਬਰ, 019 ਵਾਲੇ ਨੰਬਰ ਤੋਂ ਕਈ ਵਾਰੀ ਕਾਲ ਨਹੀਂ ਪਿਕ ਹੋ ਸਕਦੀ, ਤਾਂ ਤੁਸੀਂ ਕਮਲ ਦੇ ਨਾਲ ਗੱਲ ਕਰ ਸਕਦੇ ਹੋ 7309401313 ਵਾਲੇ ਤੇ। ਸਕੈਨਰ ਇਹ ਰਿਹਾ। ਬਾਕੀ ਨੰਬਰ ਨੂੰ ਸੇਵ ਕਰ ਲਿਓ ਸਾਡੇ ਨੂੰ। ਸਕੈਨਰ ਸਾਡੀ WhatsApp ਦੀ DP ਤੇ ਵੀ ਲੱਗਿਆ ਹੋਇਆ ਹੈਗਾ। ਇਸ ਸਕੈਨਰ ਦੇ ਉੱਤੇ ਤੁਸੀਂ ਪੇਮੈਂਟ ਜਿਹੜੀ ਪਾਉਣੀ ਹੈਗੀ। ਸੋ ਜਿਹੜੇ ਵੀ ਵੀਰ ਕਿਸਮਤ ਅਜਮਾਉਣਾ ਚਾਹੁੰਦੇ ਨੇ ਆਪਦੀ, ਅਜਮਾ ਸਕਦੇ ਹੋ, ਨਾਲੇ ਬਹਾਨੇ ਨਾਲ ਤੁਹਾਡੀ ਰੋਟਾਵੇਟਰ ਦੀ ਬੁਕਿੰਗ ਹੋ ਜੂਗੀ। ਲਾਈਫ ਦੇ ਵਿੱਚ ਕਦੇ ਵੀ ਤੁਸੀਂ ਸਾਡੇ ਤੋਂ ਕੋਈ ਵੀ ਪ੍ਰੋਡਕਟ ਲਓਗੇ ਤਾਂ ਉਦੋਂ ਤੁਹਾਡੀ ਇਹ ਜਿਹੜੀ ਪੇਮੈਂਟ ਹੈਗੀ, ਤੁਹਾਨੂੰ ਉਹ ਤੁਹਾਡੇ ਟੋਟਲ ਬਿੱਲ ਦੇ ਵਿੱਚੋਂ ਲੈਸ ਕਰ ਦਿੱਤੀ ਜਾਊਗੀ। ਸੋ ਸਤਿ ਸ੍ਰੀ ਅਕਾਲ ਜੀ।